ਇਹ ਅੱਜ ਜਿਹੜਾ ਫੰਕਸ਼ਨ ਰਿਹਾ ਜੀ, ਇਹ ਅ, ਕਿਸ ਚੀਜ਼ ਦਾ ਫੰਕਸ਼ਨ ਸੀਗਾ ਜੀ?
ਮੈਂ ਕਾਮਰੇਡ ਗੁਲਜ਼ਾਰ ਸਿੰਘ ਗੋਰੀਆ, ਜਨਰਲ ਸਕੱਤਰ, ਭਾਰਤੀ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ ਪਿੰਡ ਮੇਹਲੀ ਦੇ ਵਿੱਚ ਆਏ ਹਾਂ। ਕਾਮਰੇਡ ਮਲਕੀਤ ਚੰਦ ਮੇਹਲੀ, ਜਿਹੜਾ ਪੰਜਾਬ ਖੇਤ ਮਜ਼ਦੂਰ ਸਭਾ ਦਾ ਚੋਟੀ ਦਾ ਆਗੂ ਸੀ, ਉਸ ਨੂੰ ਤੇਈ ਮਈ ਉੱਨੀ ਸੌ ਅਠਾਸੀ ਨੂੰ ਸ਼ਹੀਦ ਕੀਤਾ ਸੀ। ਉਹਨਾਂ ਦੀ ਯਾਦ ਦੇ ਵਿੱਚ ਸੈਂਤੀ ਸਾਲ ਹੋ ਗਏ, ਇਸੇ ਤਰੀਕੇ ਨਾਲ ਅਸੀਂ ਵਿਸ਼ਾਲ ਇਕੱਠ ਕਰਦੇ ਹਾਂ ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਾਂ ਔਰ ਉਹਨਾਂ ਨੇ ਪਿੰਡਾਂ ਦੇ ਕਾਮੇ ਵਾਸਤੇ ਕਾਮਿਆਂ ਵਾਸਤੇ, ਖੇਤ ਮਜ਼ਦੂਰਾਂ ਵਾਸਤੇ ਬਹੁਤ ਜ਼ੋਰ ਦੇ ਨਾਲ ਲਗਾਤਾਰ ਜੋ ਕੰਮ ਕੀਤਾ ਸੀ, ਉਹਨੂੰ ਯਾਦ ਕਰਕੇ ਅੱਜ ਦੇ ਸਮੇਂ 'ਚ ਆਉਣ ਵਾਲੇ ਸਮੇਂ ਦੇ ਨਵੇਂ ਜਿਹੜੇ ਕੰਮ ਨੇ, ਉਹਦਾ ਅਸੀਂ ਪ੍ਰਣ ਦੁਹਰਾਉਂਦੇ ਹਾਂ। ਉਹਨਾਂ ਨੂੰ ਸਲੂਟ ਕਰਨ ਤੋਂ ਬਾਅਦ ਬਹੁਤ ਕੁਛ ਲੜਾਈਆਂ ਜਿਹੜੀਆਂ ਉਹਨਾਂ ਨੇ ਲੜੀਆਂ ਨੇ, ਉਹਦੀਆਂ ਬੜੀਆਂ ਸ਼ਾਨਦਾਰ ਪ੍ਰਾਪਤੀਆਂ ਨੇ ਪਿੰਡਾਂ ਦੇ ਖੇਤ ਮਜ਼ਦੂਰਾਂ ਦੀਆਂ। ਉਹਨਾਂ ਨੂੰ ਜਿੱਥੇ ਬਰਕਰਾਰ ਰੱਖਣ ਦਾ ਸਵਾਲ ਹੈ, ਉੱਥੇ ਨਾਲ ਦੀ ਨਾਲ ਅੱਜ ਦੇ ਸਮੇਂ ਦੀਆਂ ਸਭ ਤੋਂ ਗਰੀਬ, ਅਸੰਗਠਿਤ, ਕਰਜ਼ੇ ਤੇ ਬੇਕਾਰੀ ਦੇ ਬੋਝ ਥੱਲੇ ਦੱਬੇ ਲੋਕਾਂ ਨੂੰ ਲਾਮਬੰਦ ਕਰਕੇ ਜਦੋਜਹਿਦ 'ਚ ਪਾਉਣਾ ਸਮੇਂ ਦੀ ਬਹੁਤ ਵੱਡੀ ਲੋੜ ਹੈ। ਅੱਜ ਇਹਨਾਂ ਕਾਮੇ ਲੋਕਾਂ ਦੇ ਵਾਸਤੇ ਲਗਾਤਾਰ ਰੁਜ਼ਗਾਰ ਨਹੀਂ। ਪੇਂਡੂ ਰੁਜ਼ਗਾਰ ਗਰੰਟੀ ਕਾਨੂੰਨ ਮਨਰੇਗਾ, ਜਿਹਨੂੰ ਅਸੀਂ ਬਹੁਤ ਜਦੋਜਹਿਦ ਕਰਕੇ ਬਣਾਇਆ ਸੀ, ਉਸ ਨੂੰ ਸਹੀ ਢੰਗ ਨਾਲ ਲਾਗੂ ਨਹੀਂ ਕੀਤਾ ਜਾ ਰਿਹਾ, ਉਹਦਾ ਬਜਟ ਘਟਾਇਆ ਜਾ ਰਿਹਾ। ਕੁੱਲ ਮਿਲਾ ਕੇ ਚੁਤਾਲੀ ਦਿਨ ਦੀ ਹੀ ਔ- ਔਸਤਨ ਜਿਹੜੇ ਉਸਦੇ ਵਰਕ ਹੈ, ਸੌ ਦਿਨ ਕੰਮ ਵੀ ਨਹੀਂ ਮਿਲ ਰਿਹਾ। ਉਹਦੇ ਵਿੱਚ ਭ੍ਰਿਸ਼ਟਾਚਾਰ ਵੀ ਹੈ ਔਰ ਸਰਕਾਰ ਦੀ ਜਿਹੜੀ ਨੀਤ ਹੈ ਕੇਂਦਰ ਸਰਕਾਰ ਦੀ, ਉਹਦੇ ਬਜਟ 'ਚ ਕਟੌਤੀ ਕੀਤੀ ਜਾ ਰਹੀ ਹੈ। ਅਸੀਂ ਅੱਜ ਮੰਗ ਕੀਤੀ ਆ ਇਸ ਵੱਡੇ ਇਕੱਠ ਦੇ ਵਿੱਚ ਕਿ ਘੱਟੋ ਘੱਟ ਪਿੰਡਾਂ ਦੇ ਕਾਮੇ ਲੋਕਾਂ ਨੂੰ ਦੋ ਸੌ ਦਿਨ ਕੰਮ ਦਿੱਤਾ ਜਾਵੇ, ਸੱਤ ਸੌ ਰੁਪਇਆ ਦਿਹਾੜੀ ਦਿੱਤੀ ਜਾਵੇ ਔਰ ਭ੍ਰਿਸ਼ਟਾਚਾਰ ਤੋਂ ਮੁਕਤ ਕਰਕੇ ਪਿੰਡਾਂ ਦੇ ਕਾਮੇ ਲੋਕਾਂ ਦੀ ਹਾਲਤ ਸੁਧਾਰੀ ਜਾਏ। ਇਕੱਲਾ ਮਨਰੇਗਾ ਹੀ ਨਹੀਂ, ਬਲਕਿ ਇਹਨਾਂ ਨੂੰ ਇਹਨਾਂ ਦੀ ਸਕਿੱਲ ਵਧਾ ਕੇ ਬਦਲਵੇਂ ਕੰਮ ਦਾ ਵੀ ਇੰਤਜ਼ਾਮ ਕੀਤਾ ਜਾਵੇ। ਨਿੱਜੀ ਖੇਤਰ ਦੇ ਵਿੱਚ ਲਗਾਤਾਰ ਨਿੱਜੀ ਖੇਤਰ ਵਧ ਰਿਹਾ, ਪਬਲਿਕ ਸੈਕਟਰ ਜਿਹਨੇ ਨੌਕਰੀਆਂ ਦਿੱਤੀਆਂ ਸੀ, ਉਹ 'ਤੇ ਕੱਟ ਲਾਈ ਜਾ ਰਹੀ ਹੈ। ਨਿੱਜੀ ਖੇਤਰ ਦੇ ਵਿੱਚ ਵੀ ਇਹਨਾਂ ਕਾਮਿਆਂ ਨੂੰ ਰਿਜ਼ਰਵੇਸ਼ਨ ਦਾ ਅਧਿਕਾਰ ਦਿੱਤਾ ਜਾਵੇ, ਸਮਾਜਿਕ ਸੁਰੱਖਿਆ ਦਿੱਤੀ ਜਾਵੇ, ਘੱਟੋ ਘੱਟ ਦਸ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਵੇ। ਇਹਨਾਂ ਕਾਮਿਆਂ ਲਈ ਸਰਬਪੱਖੀ ਕੇਂਦਰੀ ਕਾਨੂੰਨ ਬਣਾ ਕੇ ਉਹਨਾਂ ਦੇ ਸਹੀ ਕੰਮ, ਸਹੀ ਵਿੱਦਿਆ ਔਰ ਸਹੀ ਸਮਾਜਿਕ ਸੁਰੱਖਿਆ ਕੀਤੀ ਜਾਵੇ। ਇਸ ਸਵਾਲ ਨੂੰ ਲੈ ਕੇ ਭਾਰਤੀ ਖੇਤ ਮਜ਼ਦੂਰ ਯੂਨੀਅਨ ਦਸ ਜੂਨ ਵਾਲੇ ਦਿਨ ਸਾਰੇ ਦੇਸ਼ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਪ੍ਰਦਰਸ਼ਨ ਕਰਕੇ ਕੇਂਦਰ ਸਰਕਾਰ ਤੋਂ ਮੰਗ ਕਰਨ ਜਾ ਰਹੀ ਹੈ ਕਿ ਮਨਰੇਗਾ ਦਾ ਬਜਟ ਵਧਾਵੇ, ਸਰਬਪੱਖੀ ਕੇਂਦਰੀ ਕਾਨੂੰਨ ਲਾਗੂ ਕਰੇ ਔਰ ਗਰੀਬ ਲੋਕਾਂ ਦੇ ਉਥਾਨ ਵਾਸਤੇ ਵਧੇਰੇ ਪੈਸਾ ਰੱਖਦੇ ਹੋਏ ਇਹ ਹਾਸ਼ੀਏ ਤੇ ਲੱਗੇ ਵਰਗ ਦੇ ਪੱਖ ਦੇ ਵਿੱਚ ਕਾਨੂੰਨ ਲੈ ਕੇ ਆਵੇ। ਅੱਜ ਆਉਣ ਵਾਲੇ ਸਮੇਂ 'ਚ ਇਹ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਅਸੀਂ ਇੱਥੇ ਪ੍ਰਣ ਦੁਹਰਾਇਆ।
ਮੈਂ ਦੇਵੀ ਕੁਮਾਰੀ, ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਸਭਾ। ਅੱਜ ਅਸੀਂ ਕਾਮਰੇਡ ਮਲਜੀਤ ਮਲਕੀਤ ਚੰਦ ਮੇਹਲੀ ਦੀ ਸੈਂਤੀਵੀਂ ਬਰਸੀ ਤੇ ਇਕੱਠੇ ਹੋਏ ਹਾਂ, ਕਿਉਂਕਿ ਕਾਮਰੇਡ ਮਲਕੀਤ ਚੰਦ ਮੇਹਲੀ ਹੋਣੀਂ ਚਾਹੁੰਦੇ ਸੀ ਕਿ ਨਾ ਹਿੰਦੂ ਨਾ ਖਾਲਿਸਤਾਨ, ਜੁਗ ਜੁਗ ਜੀਵੇ ਹਿੰਦੁਸਤਾਨ, ਕਿਉਂਕਿ ਉਹਨਾਂ ਨੇ ਇੱਕ ਸੋਚ ਬਣਾਈ ਸੀ ਕਿ ਆਪਣੇ ਦੇਸ਼ ਨੂੰ ਇਕੱਠੇ ਰੱਖਣਾ, ਅਮੀਰੀ ਗਰੀਬੀ ਦੇ ਪਾੜੇ ਨੂੰ ਖਤਮ ਕਰਨਾ, ਹਰੇਕ ਵਾਸਤੇ ਵਿੱਦਿਆ, ਹਰੇਕ ਲਈ ਰੁਜ਼ਗਾਰ, ਹਰੇਕ ਨੂੰ ਚੰਗੀ ਪੈਨਸ਼ਨ ਮਿਲੇ, ਹਰੇਕ ਦਾ ਚੰਗਾ ਘਰ ਹੋਵੇ। ਉਹਨਾਂ ਇਹ ਸੁਪਨਾ ਲੈ ਕੇ ਤੇ ਸਾਨੂੰ ਇਸ ਰਸਤੇ ਵੱਲ ਤੋਰਿਆ। ਜਿਹੜੇ ਕਾਮਰੇਡ ਮਲਕੀਤ ਚੰਦ ਮੇਹਲੀ ਹੋਣੀਂ ਸੋਚ ਲੈ ਕੇ ਚੱਲੇ ਸੀ, ਵਿਚਾਰਧਾਰਾ ਲੈ ਕੇ ਚੱਲੇ ਸੀ, ਅਸੀਂ ਆਪਣੀ ਪੰਜਾਬ ਖੇਤ ਮਜ਼ਦੂਰ ਸਭਾ ਵੱਲੋਂ ਅੱਜ ਉਹਨਾਂ ਦੀ ਸੈਂਤੀਵੀਂ ਬਰਸੀ ਤੇ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿਹੜੇ ਉਹ ਕਾਜ ਅਧੂਰੇ ਛੱਡ ਕੇ ਗਏ ਆ, ਅਸੀਂ ਉਹਨਾਂ ਨੂੰ ਪੂਰਾ ਕਰਨ ਵਿੱਚ ਪੰਜਾਬ ਖੇਤ ਮਜ਼ਦੂਰ ਸਭਾ ਵੱਲੋਂ ਆਪਣਾ ਪੂਰਾ ਤਾਣ ਲਾਵਾਂਗੇ। ਅਸੀਂ ਅੱਜ ਇਸ ਇਕੱਠ ਵਿੱਚ ਮੰਗ ਕਰਦੇ ਹਾਂ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਜੋ ਗਰੀਬ ਲੋਕਾਂ ਮਜ਼ਦੂਰਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਨੂੰ ਫੌਰੀ ਤੌਰ ਤੇ ਲਾਗੂ ਕਰੇ। ਸਰਕਾਰ ਨੇ ਵਾਅਦਾ ਕੀਤਾ ਸੀ ਕਿ ਆਪਣੇ ਚੋਣ ਮੈਨੀਫੈਸਟੋ 'ਚ ਲਿਖਿਆ ਸੀ ਕਿ ਵਿਧਵਾ, ਬੁਢਾਪਾ ਤੇ ਅੰਗਹੀਣ ਪੈਨਸ਼ਨ ਪੱਚੀ ਸੌ ਰੁਪਈਆ ਕੀਤੀ ਜਾਊਗੀ, ਔਰਤਾਂ ਦੇ ਖਾਤਿਆਂ ਵਿੱਚ ਇੱਕ ਇੱਕ ਹਜ਼ਾਰ ਰੁਪਈਆ ਪਾਇਆ ਜਾਊਗਾ, ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਊਗਾ, ਜਿਹਦੇ ਵਿੱਚੋਂ ਕੋਈ ਵਾਅਦਾ ਅਜੇ ਤੱਕ ਸਰਕਾਰ ਨੇ ਪੂਰਾ ਨਹੀਂ ਕੀਤਾ। ਜੇ ਸਰਕਾਰ ਨੇ ਇਹ ਨੇ ਆਪਣੇ ਕੀਤੇ ਵਾਅਦੇ ਪੂਰੇ ਨਾ ਕੀਤੇ ਤੇ ਖੇਤ ਮਜ਼ਦੂਰ ਜਥੇਬੰਦੀਆਂ ਜਿਹੜੀਆਂ ਵੱਡਾ ਸੰਘਰਸ਼ ਉਲੀਕਣਗੀਆਂ।